ਉਹ ਯਾਰੋ, ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਸਿਰਫ ਤਾਂ ਵਿਰੋਧ ਕਰੋ ਕਿਉਂਕਿ ਇਹਨਾਂ ਕੋਲ ਪਾਵਰ ਆ। ਸੁਖਬੀਰ ਬਾਦਲ ਆਇਆ, ਇਹਦੇ ਕੋਲ ਵੀ ਕੋਈ ਪਾਵਰ ਨਹੀਂ ਹੈਗੀ। ਚੰਨੀ ਆਉਂਦਾ, ਉਹਦੇ ਕੋਲ ਵੀ ਕੋਈ ਪਾਵਰ ਹੈ ਨਹੀਂਗੀ।
ਮੌਜੂਦਾ ਸਰਕਾਰ ਤਾਂ ਆਮ ਆਦਮੀ ਪਾਰਟੀ।
ਮੌਜੂਦਾ ਸਰਕਾਰ ਦਾ ਜਦੋਂ MLA ਆਉਂਦਾ ਨਾ, ਉਹ ਜਦੋਂ ਇਦਾਂ ਕੱਪੜੇ ਲਬੇੜੇ ਨਾ, ਉਹ ਡਰਾਮਾ ਕਰ ਰਿਹਾ। ਉਹਨੂੰ ਕਹੋ ਫੋਨ ਕਰ ਇਹਨੂੰ, SSP ਨੂੰ, DC ਨੂੰ ਫੋਨ ਕਰ, SDM ਨੂੰ ਫੋਨ ਕਰ ਕਿ ਇੱਥੇ ਮਹਾਰਾਜ ਬੋਰੀਆਂ ਚਾਹੀਦੀਆਂ ਨੇ। ਪਰ ਮੈਂ ਨਾ ਕੱਲ ਸੋਚਿਆ ਕਿ ਨਾ ਸਾਡੇ ਲੋਕਾਂ ਨੂੰ ਨਾ ਪੰਜਾਬ ਦੇ ਵਿੱਚ ਲੀਡਰ ਹੀ ਨਹੀਂ ਮਿਲਿਆ ਮਹਾਰਾਜਾ ਰਣਜੀਤ ਸਿੰਘ ਬਾਅਦ। ਕੋਈ ਲੀਡਰ ਨਹੀਂ ਮਿਲਿਆ ਬਈ, ਕਿਸੇ ਪਾਰਟੀ ਦਾ ਨਹੀਂ ਮਿਲਿਆ। ਹੁਣ ਇੱਥੇ SDM ਸਾਹਿਬ ਖੜੇ ਸੀਗੇ, ਉੱਥੇ ਖੜੇ ਸੀਗੇ SDM ਸਾਹਿਬ। ਜੇ ਮੈਂ SDM ਨੂੰ ਕਹਾਂ ਕਿ SDM ਉਰੇ ਆ ਕੇ ਉਧਰ 100 ਬੰਦਿਆਂ ਦੀ ਫੌਜ ਚਾਹੀਦੀ ਹੈ, ਆਪਣੇ ਰੈਪਿਡ ਐਕਸ਼ਨ ਫੋਰਸ ਸਾਨੂੰ ਡਾਂਗਾ ਮਾਰਨ ਵਾਸਤੇ ਭੇਜਦੇ ਆ ਨਾ, ਜਦੋਂ ਅਸੀਂ ਧਰਨਾ ਲਾਉਨੇ ਸਾਨੂੰ ਰੈਪਿਡ ਐਕਸ਼ਨ ਫੋਰਸ ਭੇਜਦੇ ਆ, ਡੰਡੇ ਲੈ ਕੇ ਪਹੁੰਚਦੀ ਹੈ ਨਾ।
ਸਭ ਤੋਂ ਪਹਿਲਾਂ ਉਹੀ ਪਹੁੰਚਦੀ ਹੈ।
ਅੱਜ ਮੈਂ ਕਿਸੇ SHO ਨੂੰ ਕਹਿ ਦੇਵਾਂ ਕਿ ਇੱਥੇ ਨਹੀਂ ਉੱਥੇ ਖੜ, ਮੇਰੀ ਗੱਲ ਮੰਨੂਗਾ? ਮੰਨੋ ਤੁਸੀਂ ਦੱਸੋ ਬਾਈ, ਆਪ ਮੇਰੀ ਗੱਲ ਮੰਨੂਗਾ? ਨਹੀਂ ਮੰਨੂਗਾ। ਮੈਂ ਕੌਣ ਆ ਬਈ? ਮੇਰੀ ਯੂਨੀਵਰਸਿਟੀ ਚੱਲਦੀ ਹੋਣੀ ਆ, ਆਪੋਜੀਸ਼ਨ ਆ, ਕੋਈ ਚੱਕਰ ਨਹੀਂ, ਮੇਰੀ ਗੱਲ ਤਾਂ ਨਹੀਂ ਮੰਨੂਗਾ, SDM ਦੀ ਗੱਲ ਮੰਨੂਗਾ ਨਾ। SDM ਨੂੰ ਉਰੇ ਆ ਕੇ ਕਿਉਂ ਕੱਪੜੇ ਗੰਦੇ ਕਰਨੇ ਪੈ ਰਹੇ ਆ? ਸਾਨੂੰ ਕੱਪੜੇ ਗੰਦੇ ਕਰਨੇ ਪੈ ਰਹੇ, ਅਸੀਂ ਮੰਨ ਗਏ।
ਹੋਣੀ ਆ, ਪਰ ਉਹ ਬੰਦੇ ਥੱਲੇ ਉਤਰ ਰਹੇ ਨੇ। ਉਹ ਦੇਖ ਲਓ ਤੁਹਾਡੇ ਸਾਹਮਣੇ ਆ, ਰੱਸੀਆਂ ਪਾਈਆਂ ਹੋਈਆਂ ਉਹਨਾਂ ਦੇ ਲੱਕਾਂ ਨੂੰ। ਉਹ ਕੱਲਾ ਕੱਲਾ ਬੰਦਾ ਥੱਲੇ ਉਤਰ ਰਿਹਾ, ਆਪਣੀ ਜਾਨ ਤੇ ਖੇਡ ਕੇ ਉਹ ਬੰਨ ਮਾਰ ਰਹੇ ਨੇ, ਜਦ ਕਿ ਸਾਡੇ ਪਿੰਡ ਪਾਣੀ ਵੀ ਨਹੀਂ ਜਾਣਾ। ਸਾਨੂੰ ਡਰ ਕੀ ਆ? ਸਾਡੇ ਨਾਲ ਦੇ ਬੰਦੇ ਜੋ ਕਿ ਸਾਡੇ ਤੋਂ ਦੂਰ ਨੇ, ਚਾਹੇ ਸਾਡੇ ਰਿਸ਼ਤੇਦਾਰ ਨੇ, ਇਸ ਏਰੀਏ ਦੇ ਵਿੱਚ ਬੈਠੇ ਤਾਂ ਹੈਗੇ ਨੇ।
ਨਾ ਆ ਭਗਵੰਤ ਮਾਨ ਆ ਕਹਿੰਦਾ ਹੁੰਦਾ ਸੀਗਾ ਘਟੀਆ ਘਟੀਆ ਇਨਸਾਨ, ਇਹ ਕਹਿੰਦਾ ਹੁੰਦਾ ਸੀ ਘਟੀਆ ਇਨਸਾਨ ਕਹਿੰਦਾ ਸੀ ਜਿਹੜਾ ਪੈਸੇ ਆਵੇ ਲੈ ਲਿਓ, ਸਾਲੇ ਇਹ ਪੈਸੇ। ਹੁਣ ਅੱਗੇ ਜਿਹੜੀਆਂ ਬਿਮਾਰੀਆਂ ਆਉਣੀਆਂ ਉਹਦੇ ਪੈਸੇ, ਇੰਜੈਕਸ਼ਨ ਦੇ ਪੈਸੇ। ਆ ਇਹਨਾਂ ਦੇ ਪੁੱਤ ਆ ਕਿੰਨੀਆਂ ਚਿੱਟੀਆਂ ਦਾੜੀਆਂ ਵਾਲੇ ਪਿੱਛੇ ਖੜੇ ਨੇ, ਇਹਨਾਂ ਦੇ ਬੱਚੇ ਆ।
ਉਮਰਾਂ ਹੰਢਾਈਆਂ ਹੋਈਆਂ ਇਹਨਾਂ ਨੇ।
ਇਹਨਾਂ ਨੇ ਸਾਡੇ ਵਾਸਤੇ ਇਹ ਸੁਪਨਾ ਪੰਜਾਬ ਵਾਸਤੇ ਜਾਂ ਪੰਜਾਬ ਦਾ ਸੁਪਨਾ ਕੀ ਅੱਗੇ ਜਾ ਕੇ ਕੁਝ ਕਰੀਏ। ਸਾਡੇ ਤੋਂ ਤਾਂ ਬਹੁਤ ਚੰਗੇ ਨੇ ਬਾਈ ਜਿਹੜੇ ਬਾਹਰ ਚਲੇ ਗਏ, ਬਹੁਤ ਚੰਗੇ ਨੇ ਜਿਹੜੇ ਬਾਹਰ ਚਲੇ ਗਏ, ਚਾਹੇ ਟੋਇਲਟਾਂ ਸਾਫ਼ ਕਰ ਰਹੇ ਆ ਪਰ ਮਰਦੇ ਤਾਂ ਨਹੀਂ ਯਾਰ। ਕੋਈ ਕਿਸੇ ਨੂੰ ਫਿਕਰ ਕਿ ਇਹਨਾਂ ਦੇ ਚਿਹਰਿਆਂ ਤੇ ਕੋਈ ਦੁੱਖ ਦਾ ਦੁੱਖ ਅੰਦਰੋਂ ਆ, ਪਰ ਚੜ੍ਹਦੀ ਕਲਾ ਆ। ਇਹਨਾਂ ਦੀ ਅੱਖਾਂ 'ਚ ਗੁੱਸਾ ਆ ਕਿ ਯਾਰ ਇਹਨੂੰ ਬਚਾਉਣਾ ਆ।
ਜਦੋਂ ਬਈ ਨੌਜਵਾਨ ਪੰਜਾਬ ਯੂਨੀਵਰਸਿਟੀ ਤੋਂ ਸਤਲੁਜ ਦੇ ਬੰਨ ਦੇ ਉੱਪਰ ਈਸ਼ਰਪ੍ਰੀਤ ਸਿੰਘ ਨੂੰ ਸਾਡੇ ਤੱਕ ਪਹੁੰਚੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ, ਕੱਪੜੇ ਲਿਬੜੇ ਹੋਏ ਨੇ, ਲੱਗਦਾ ਸੇਵਾ ਕਰਾ ਕੇ ਆਏ ਹੋ?
ਬਈ ਜੇ ਨਾ ਕਰਾਵਾਂਗੇ ਸਾਡੇ ਘਰ ਡੁੱਬਣਗੇ, ਜੇ ਨਾ ਕਰਾਵਾਂਗੇ, ਇਹ ਕੰਮ ਪ੍ਰਸ਼ਾਸਨ ਦਾ ਆ।
ਹਾਂ ਜੀ।
ਪਰ ਜੇ ਤੁਸੀਂ ਕੈਮਰਾ ਮਾਰ ਕੇ ਇੱਧਰ ਦੇਖੋ, ਆ ਪਿੱਛੇ ਟਰੈਕਟਰ ਵਾਲੇ ਭਰਾ ਖੜੇ ਨੇ, ਹੋਰ ਜਿੰਨੇ ਸਾਰੇ ਖੜੇ ਨੇ, ਇਹ ਸਾਰੇ ਆਮ ਪਰਿਵਾਰਾਂ ਚੋਂ ਨੇ।
ਜੀ।
ਕੱਲ ਮੈਂ DC ਇੱਥੇ ਦੇਖਦਾ ਸੀ, DC ਨੇ ਵੀ ਕੱਪੜੇ ਲਬੇੜੇ ਹੋਏ ਸੀ। ਹੁਣ ਮੈਨੂੰ ਇਹ ਨਹੀਂ ਸਮਝ ਆ ਰਿਹਾ ਮੇਰੇ ਤੇ DC 'ਚ ਫਰਕ ਕੀ ਆ। DC ਕੋਲ ਤਾਂ ਪ੍ਰਸ਼ਾਸਨ ਆ, DC ਨੂੰ ਤਾਂ ਆਪਣੇ ਆਫਿਸ 'ਚ ਬਹਿ ਕੇ ਫੋਨ ਕਰਨਾ ਚਾਹੀਦਾ ਸੀ ਭਾਈ ਬੰਨ ਨਾ ਤੋੜੋ। DC ਨੂੰ ਤਾਂ ਲੋੜ ਸੀਗੀ ਇੱਥੇ ਕਿ ਭਾਈ ਬੋਰੀਆਂ ਸਟਾਓ। ਹੁਣ DC ਉਰੇ ਡਰਾਮੇ ਕਰ ਰਿਹਾ, ਰੀਲ ਬਣਾ ਰਿਹਾ। ਜਿੰਨੇ ਲੀਡਰ ਆਮ ਆਦਮੀ ਪਾਰਟੀ ਦੇ ਆ ਰਹੇ ਨੇ, ਅਸੀਂ ਤਾਂ ਵਿਦਿਆਰਥੀ ਜਥੇਬੰਦੀ ਦੇ ਆ, ਅਸੀਂ ਆ ਕੇ ਤਾਂ ਇੱਥੇ ਡਰਾਮੇ ਵੀ ਕਰੀਏ।
ਤੁਸੀਂ ਮੰਨ ਲਓ ਕਿ ਸਾਰਾ ਨੌਜਵਾਨ ਡਰਾਮੇ ਕਰ ਰਿਹਾ, ਮੰਨ ਲਿਆ, ਪਰ ਤੁਸੀਂ ਆ ਕੇ ਇੱਥੇ ਕਿਉਂ ਕੱਪੜੇ ਲਪੇਟ ਰਹੇ ਹੋ? ਤੁਸੀਂ ਤਾਂ ਦਫ਼ਤਰ 'ਚ ਕਹਿ ਕੇ ਕਹੋ ਕਿ ਭਾਈ ਸਾਹਿਬ, ਇਹ ਬੰਨ ਟੁੱਟਣਾ ਨਹੀਂ ਚਾਹੀਦਾ।
ਨਹੀਂ, ਉਹ ਕਹਿੰਦੇ ਅਸੀਂ ਤਾਂ ਮੌਕੇ ਤੇ ਮਾਹੌਲ ਦੇਖਦੇ ਆ ਵੀ ਕੀ ਚੱਲ ਕੀ ਰਿਹਾ ਇੱਥੇ। ਕਈ ਵਾਰ ਕੋਈ ਲੋੜ ਹੁੰਦੀ ਹੈ ਕਿਸੇ ਸਮਾਨ ਦੀ ਤਾਂ ਅਸੀਂ ਮੌਕੇ ਤੇ ਪ੍ਰਬੰਧ ਕਰਵਾ ਸਕਦੇ ਹਾਂ।
ਬਾਈ, ਫਿਲਮ ਚੱਲ ਰਹੀ ਹੈ।
ਹਾਂ।
ਮੌਕੇ ਤੇ ਕੀ ਪ੍ਰਬੰਧ? ਬੋਰੀਆਂ ਨਹੀਂ ਪੂਰੀਆਂ ਹੋਈਆਂ ਇਹਨਾਂ ਤੋਂ। ਬੋਰੀਆਂ ਦੀ ਲੋੜ ਹੀ ਕਾਤੇ ਬਈ? ਬੰਨ ਟੁੱਟਿਆ ਹੀ ਕਾਤੇ? ਇਹਨਾਂ ਦੀ ਗਲਤੀਆਂ ਨਾਲ ਬੰਨ ਟੁੱਟਿਆ। 88 ਤੋਂ ਬਾਅਦ 2023-24 ਦੇ ਵਿੱਚ ਹੁਣ ਪਹਿਲੀ ਵਾਰੀ ਹੜ੍ਹ ਆਇਆ। ਤੁਸੀਂ ਮੈਨੂੰ ਦੱਸੋ ਕਿ ਇੱਥੇ ਬੋਰੀਆਂ ਦੇ ਨਾਲ ਹੜ੍ਹ ਰੋਕੀ ਅਸੀਂ, ਲੰਗਰ ਵੀ ਅਸੀਂ ਛਕਾਈਏ। ਇਹ ਹੁਣ ਬਹੁਤ ਵੱਡੀ ਇਹ ਤਰਾਸਦੀ ਆ ਕਿ ਸਾਰੇ ਨੌਜਵਾਨ ਜਿੰਨੇ ਪਿੰਡਾਂ ਆ, ਬਾਪੂ ਦੇਖੋ ਹੁਣ ਇਹਨਾਂ ਦੀਆਂ ਉਮਰਾਂ ਦੇ ਵਿੱਚ ਬੋਰੀਆਂ ਸਟਾ ਰਹੇ ਨੇ ਇਹ ਆ।
ਇਹਨਾਂ ਦੇ ਘਰੇ ਬੈਠਣ ਦੀ ਉਮਰ ਹੈ ਕਿਤੇ ਨਾ ਕਿਤੇ।
ਬਾਈ, ਇਹੀ ਤਾਂ ਚੱਕਰ ਆ ਨਾ, ਇਹੀ ਤਾਂ ਦਿੱਕਤ ਆ ਰਹੀ ਹੈ ਕਿ ਸਰਕਾਰ ਇੰਨੀ ਕੁ ਨਿਕੰਮੀ ਆ। ਭਗਵੰਤ ਮਾਨ ਦਾ ਜ਼ਿੰਮੇਵਾਰੀ ਸੀਗੀ ਦਾਰੂ ਨਾ ਪੀਂਦਾ, ਭਗਵੰਤ ਮਾਨ ਦੀ ਜ਼ਿੰਮੇਵਾਰੀ ਸੀ ਆਹ ਬੰਨ ਟੁੱਟਣ ਦੀ ਲੋੜ ਹੀ ਕੀ ਪਈ ਆ। ਹੁਣ ਮੇਰੀ ਗੱਲ ਸੁਣੋ, ਹਾਈ ਅਲਰਟ ਸੀਗਾ ਨਾ, ਹਾਈ ਅਲਰਟ ਸੀਗਾ, ਇਹਨਾਂ ਨੇ ਹਾਈ ਅਲਰਟ ਦੇ ਵਿੱਚ ਬੰਨ ਵੀ ਨਹੀਂ ਆਹ ਸਾਫ਼ ਨਹੀਂ ਕਰੇ ਦਰਿਆ।
ਜੀ।
ਔਰ
ਪਿੰਡ ਵਾਲੇ ਕਹਿੰਦੇ ਨੇ ਵੀ ਮਾਈਨਿੰਗ ਚੱਲਦੀ ਆ ਉਰੇ।
ਚੱਲਦੀ ਹੈ, ਸ਼ਰੇਆਮ ਚੱਲਦੀ ਹੈ, ਸ਼ਰੇਆਮ ਚੱਲਦੀ ਹੈ,
ਬਾਦਲਾਂ ਦੇ ਸਮੇਂ ਦੀ ਮਾਈਨਿੰਗ ਹੋਈ ਹੋਈ ਆ।
ਹਾਂ
ਸ਼ਰੇਆਮ ਚੱਲਦੀ ਹੈ, ਮਾਈਨਿੰਗ ਚੱਲਦੀ ਹੈ, ਸਾਰਾ ਕੁਝ ਚੱਲਦਾ।
ਹਾਂ
ਪਰ ਦਿੱਕਤ ਇਹ ਹੈ ਨਾ ਕਿ ਬਾਈ ਬੰਦ ਆ ਦੇਖੋ ਹੁਣ ਇਹ ਸਾਰੇ ਆਮ ਲੋਕ ਨੇ ਬਾਈ, ਇਹਨਾਂ ਦਾ ਕਸੂਰ ਕੀ ਆ?
ਜੀ। ਹੂੰ
ਇਹਨਾਂ ਦਾ ਕੋਈ ਕਸੂਰ ਤਾਂ ਨਹੀਂ, ਇਹਨਾਂ ਦਾ ਇਹੀ ਕਸੂਰ ਹੈ ਕਿ ਪੰਜਾਬ 'ਚ ਜੰਮੇ ਨੇ।
ਹੂੰ
ਹੁਣ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਕਿ ਉਹ ਸੀਗਾ ਉੱਥੇ ਤੱਕ, ਉਹ ਵੀ ਟੁੱਟ ਕੇ ਥੱਲੇ ਡਿੱਗ ਗਿਆ ਉਹਦੇ।
ਹਾਂਜੀ, ਕੱਲ ਟੁੱਟਿਆ ਉਹ।
ਕੱਲ ਟੁੱਟ ਗਿਆ, ਕੱਲ ਵੀ ਅਸੀਂ ਇੱਥੇ ਹੀ ਸੀਗੇ।
ਹਾਂਜੀ।
ਜੇ ਅੱਜ ਉਹ ਟੁੱਟ ਗਿਆ, ਇਹ ਸਾਡੇ ਪੱਲੇ ਕੀ ਰਹੂਗਾ ਬਾਈ, ਦੱਸੋ?
ਬਰਬਾਦੀ ਹੈ ਬਾਈ, 10-10 ਸਾਲ ਫਸਲਾਂ ਨਹੀਂ ਹੋਣੀਆਂ, ਉਜਾੜਾ ਕਿਤੇ ਨਾ ਕਿਤੇ।
ਖਤਮ ਹੋ ਜਾਵਾਂਗੇ ਬਾਈ। ਬਾਈ ਅਜਨਾਲੇ ਚ ਮੈਂ 4 ਦਿਨ ਅਜਨਾਲੇ ਸੀਗਾ, ਉਹ ਜਦੋਂ ਪਾਣੀ ਦਾ ਲੈਵਲ ਥੱਲੇ ਆਉਂਦਾ ਨਾ ਬਾਈ, ਅਸਲੀ ਜ਼ਿੰਮੇਵਾਰੀ ਉਦੋਂ ਸ਼ੁਰੂ ਹੋਣੀ।
ਜੀ। ਹਾਂ।
ਹਾਲ ਤਾਂ ਇਹ ਕੁਛ ਹਜੇ ਤਾਂ ਅਸੀਂ ਬਹੁਤ ਬਚਾਅ ਆ ਸਾਡਾ, ਅਜਨਾਲੇ ਵਾਲੇ ਪਾਸੇ ਜਾ ਕੇ ਆਏ ਆ ਬਾਈ।
ਹੂੰ ਹੂੰ
ਹਜੇ ਤਾਂ ਅਸਲੀ ਇਹ ਜੰਗ ਆ, ਕਿਉਂਕਿ ਜਦੋਂ ਪਾਣੀ ਥੱਲੇ ਆਉਣਾ, ਅਲਰਜੀ, ਚਿਕਨਗੁਨੀਆ, ਮਲੇਰੀਆ, ਡੇਂਗੂ, ਇਹ ਜਿਹੀ ਬਿਮਾਰੀਆਂ ਹੋਣੀਆਂ ਨੇ।
ਹੂੰ ਹੂੰ ਬੜਾ ਕੁਝ ਭੁਗਤਣਾ ਪਿਆ।
ਫਿਰ ਹਜੇ ਕਿ ਡੰਗਰ ਡਾਕਟਰ ਸਰਕਾਰ ਕੋਲ ਤਿਆਰ ਨੇ? ਸਰਕਾਰ ਕੋਲ ਡਾਕਟਰ ਤਿਆਰ ਨੇ? ਸਰਕਾਰ ਕੋਲ ਬੈੱਡ ਤਿਆਰ ਨੇ? ਇਹ ਤਾਂ ਚਲੋ ਮੰਨ ਲਓ ਕਿ ਰੱਬ ਕੁਦਰਤੀ ਹੜ੍ਹ ਆ, ਭਗਵੰਤ ਮਾਨ ਕਹਿ ਰਿਹਾ ਠੀਕ ਹੈ, ਪਰ ਹੁਣ ਤਾਂ ਜਿਹੜਾ ਆਉਣਾ, ਹੁਣ ਤਾਂ ਸਾਹਮਣੇ ਦਿਖਦਾ ਹੈ ਨਾ ਕੀ ਆਉਣਾ, ਡਾਕਟਰ ਤਾਂ ਖੜੇ ਕਰ ਲਾ।
ਪਰ ਮਾਨ ਸਾਹਿਬ ਤਾਂ ਕਿਤੇ ਨਾ ਕਿਤੇ ਵੋਟਾਂ ਤੋਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਇਹ ਤਾਂ ਸਰਕਾਰਾਂ ਦੀ ਨਾਕਾਮੀ ਹੁੰਦੀ ਹੈ, ਵੀ ਕੁਦਰਤੀ ਆਫਤਾਂ ਨਹੀਂ ਹੁੰਦੀ ਜਿਹੜੇ ਹੜ੍ਹ ਹੁੰਦੇ ਨੇ।
ਇਹ ਬਾਈ ਮੈਂ ਮਾਨ ਸਾਹਿਬ ਦੀ ਬੋਲੀ ਬੋਲ ਰਿਹਾ, ਮੈਂ ਮਾਨ ਸਾਹਿਬ ਕਹਿ ਰਿਹਾ ਇਹ ਕੁਦਰਤੀ ਆ, ਮੈਂ ਨਹੀਂ ਕਹਿ ਰਿਹਾ ਕੁਦਰਤੀ ਆ। ਇਹ ਮੈਨ ਮੇਡ ਫਲੱਡ ਆ, ਇਹ ਬੰਦੇ ਦੇ ਬਣਾਏ ਹੋਏ ਫਲੱਡ ਆ, ਇਹ ਕੁਦਰਤੀ ਨਹੀਂ ਹੈਗਾ। ਇਹ ਪੰਜਾਬ ਸਰਕਾਰ ਕਹਿ ਰਹੀ ਹੈ ਕੁਦਰਤੀ ਆ। ਇਹ ਕੁਦਰਤੀ ਕਿਉਂ ਨਹੀਂ ਹੈਗਾ? ਕਿਉਂਕਿ ਪਹਿਲਾਂ ਯਾਰ ਹੁਣ ਮੈਨੂੰ ਪਤਾ ਹੋਵੇ ਕਿ ਮੇਰੇ ਗੋਲੀ ਵੱਜਣੀ ਹੈ, ਮੈਂ ਇੱਧਰ ਉੱਧਰ ਤਾਂ ਹੋਊਂਗਾ ਹੀ ਨਾ।
ਜੀ।
ਹੁਣ ਪੰਜਾਬ ਦੇ ਕਿੰਨੇ ਲੋਕੀ ਬਰਬਾਦ ਕਰਤੇ ਬਾਈ, ਆ ਇੰਨਾ ਤੇਲ ਟਰੈਕਟਰਾਂ ਦਾ ਫੁਕ ਰਿਹਾ, ਇਹਨਾਂ ਦੀ ਸ਼ਕਲਾਂ ਦੇਖੋ ਬਾਈ, ਇਹਨਾਂ ਦਾ ਕਸੂਰ ਕੀ ਹੈ? ਸਾਡਾ ਕਸੂਰ ਕੀ ਆ?
ਪਿੰਡਾਂ ਵਾਲਿਆਂ ਨਾਲ ਗੱਲਬਾਤ ਕਰ, ਪਤਾ ਕੀ ਕਹਿੰਦੇ ਨੇ? ਕਹਿੰਦੇ ਡੀਜ਼ਲ ਅਸੀਂ ਪੱਲਿਓਂ ਖਰਚ ਰਹੇ ਆ, ਰੇਤਾ ਹੋਵੇ, ਮਿੱਟੀ ਹੋਵੇ, ਸਾਰਾ ਕੁਝ ਪੱਲੇ ਲੈ ਕੇ ਆਏ ਕਿ ਸਰਕਾਰ ਤਾਂ ਮਦਦ ਕਰ ਨਹੀਂ ਰਹੀ ਹੈ।
ਬਾਈ ਅਸੀਂ ਪੰਜਾਬ ਯੂਨੀਵਰਸਿਟੀ 'ਚ ਇੱਕ ਕਹਿੰਦੇ ਹੁੰਦੇ ਗੱਲ, ਦੇਖੋ ਅਸੀਂ ਵਿਦਿਆਰਥੀ ਜਥੇਬੰਦੀ ਤੋਂ ਆਉਂਦੇ ਹਾਂ, ਅਸੀਂ ਵਿਦਿਆਰਥੀ ਹਾਂ, ਸਾਡਾ ਸੰਘਰਸ਼ ਦੇ ਵਿੱਚ ਮੈਂ ਇੱਥੇ ਵੀ ਖੜਿਆ ਨਾ,
ਹਾਂ।
ਉੱਥੇ ਅਸੀਂ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਅਸੀਂ ਰਾਜੇ ਆ। ਜਿਹੜੇ ਪੰਜਾਬ ਦੇ ਲੋਕ ਨੇ ਨਾ, ਰਾਜੇ ਨੇ। ਰਾਜਿਆਂ ਨੂੰ ਭਿਖਾਰੀਆਂ ਤੋਂ ਮੰਗਣ ਦੀ ਲੋੜ ਨਹੀਂ, ਸਰਕਾਰ ਤੋਂ ਅਸੀਂ ਕੁਝ ਨਹੀਂ ਮੰਗਣਾ ਸਾਹਿਬ। ਇਹ ਜਿਹੜੇ ਨੌਜਵਾਨ ਖੜੇ ਨੇ, ਪੈਰਲਲ ਸਰਕਾਰ ਚਲਾ ਰਹੇ ਨੇ ਆਮ ਆਦਮੀ ਪਾਰਟੀ ਦੇ। ਇਹ ਜਿੰਨੀ ਫੌਜ ਖੜੀ ਹੈ, ਪੈਰਲਲ ਸਰਕਾਰ ਚਲਾ ਰਹੀ ਹੈ। ਇੱਕ ਪਾਸੇ ਭਗਵੰਤ ਮਾਨ ਚੱਲ ਰਿਹਾ ਹੈ, ਇੱਕ ਪਾਸੇ ਗੁਰੂ ਦੀ ਫੌਜ ਚੱਲ ਰਹੀ ਹੈ। ਆਹ ਗੁਰੂ ਦੀ ਫੌਜ ਭਗਵੰਤ ਮਾਨ ਤੇ ਇੰਨੀ ਕੁ ਭਾਰੀ ਪੈ ਗਈ, ਕਿਸੇ ਤੋਂ ਪੁੱਛ ਲਓ ਬਾਈ, ਤੁਸੀਂ ਫੰਡ ਮੰਗਿਆ ਕਿਸੇ ਨੇ?
ਨਾ ਜੀ ਨਾ।
ਕਿਸੇ ਨੇ ਵੀ ਫੰਡ ਮੰਗਿਆ ਸਰਕਾਰ ਤੋਂ? ਕਿਸੇ ਨੇ ਫੰਡ ਮੰਗਿਆ? 1 ਰੁਪਿਆ ਨਹੀਂ ਮੰਗਿਆ ਬਾਈ ਕਿਸੇ ਨੇ। ਇਹ ਮੈਂ ਕਹਿੰਦਾ ਭਗਵੰਤ ਮਾਨ ਨੂੰ ਰਜਾ ਸਕਦੇ ਨੇ।
ਪਿੰਡਾਂ ਦੇ ਵਿੱਚ ਇੱਕ ਹੋਕਾ, ਇੱਕ ਅਨਾਊਂਸਮੈਂਟ ਹੁੰਦੀ ਹੈ ਵੀਰੇ, ਟਰਾਲੀਆਂ ਦੀਆਂ ਟਰਾਲੀਆਂ, ਟਰੈਕਟਰਾਂ ਦੇ ਟਰੈਕਟਰ ਐਦਾਂ ਖੜੇ ਹੋ ਜਾਂਦੇ ਆ ਵੀ ਹਾਂ ਕੋਈ ਚੱਕਰ ਹੀ ਨਹੀਂ ਹੈਗਾ, ਚਲੋ ਯਾਰ ਜਿੱਧਰ ਨੂੰ ਜਾਣਾ। ਸਾਡਾ ਤੀਜਾ ਦਿਨ ਆ ਵੀਰੇ, ਸਾਡੇ ਨਹਿਰ ਪੈਂਦੀ ਆ ਪਿੰਡ ਨੂੰ, ਨਹਿਰ ਪੈਂਦੀ ਆ, ਜਦ ਕਿ ਸਾਡੇ ਪਾਣੀ ਵੀ ਨਹੀਂ ਜਾਣਾ ਇਸ ਦਰਿਆ ਦਾ।
ਜੀ।
ਅਸੀਂ ਤਾਂ ਵੀ ਇੱਥੇ 3 ਦਿਨ ਤੋਂ ਲਗਾਤਾਰ ਸੇਵਾ ਕਰਦੇ ਆ। ਸਾਡੇ ਪਿੰਡ ਦੇ ਘੱਟੋ ਘੱਟ ਨਹੀਂ 20 ਤੋਂ 25 ਨੌਜਵਾਨ ਆਉਂਦੇ ਆ, ਤੁਸੀਂ ਦੇਖ ਲਓ, ਉਹ ਦਰਿਆ ਦੇ ਵਿੱਚ ਉੱਤਰ ਕੇ ਬੰਨ ਲਾ ਰਹੇ ਨੇ, ਜਦ ਕਿ ਉੱਥੇ ਜਾ ਕੇ ਕਿਸੇ ਨੇ ਖੜਨਾ ਵੀ ਨਹੀਂ, ਕਿਸੇ ਨੇ ਡਰਦੇ ਨੇ ਲੋਕ ਵੀ ਵਿੱਚ ਉਤਰਨ ਤੋਂ ਵੀ ਪਤਾ ਨਹੀਂ ਕਿੰਨੀ ਕੁ ਗਹਿਰਾਈ ਹੋਣੀ ਆ,
ਇਲਾਕੇ ਦਾ
ਇਹ ਤੇ
ਪਰ ਉਹ ਬੰਦੇ ਥੱਲੇ ਉਤਰ ਰਹੇ ਨੇ। ਉਹ ਦੇਖ ਲਓ ਤੁਹਾਡੇ ਸਾਹਮਣੇ ਆ, ਰੱਸੀਆਂ ਪਾਈਆਂ ਹੋਈਆਂ ਉਹਨਾਂ ਦੇ ਲੱਕਾਂ ਨੂੰ, ਉਹ ਕੱਲਾ ਕੱਲਾ ਬੰਦਾ ਥੱਲੇ ਉਤਰ ਰਿਹਾ, ਆਪਣੀ ਜਾਨ ਤੇ ਖੇਡ ਕੇ ਉਹ ਬੰਨ ਮਾਰ ਰਹੇ ਨੇ, ਜਦ ਕਿ ਸਾਡੇ ਪਿੰਡ ਪਾਣੀ ਵੀ ਨਹੀਂ ਜਾਣਾ। ਸਾਨੂੰ ਡਰ ਕੀ ਆ? ਸਾਡੇ ਨਾਲ ਦੇ ਬੰਦੇ ਜੋ ਕਿ ਸਾਡੇ ਤੋਂ ਦੂਰ ਨੇ, ਚਾਹੇ ਸਾਡੇ ਰਿਸ਼ਤੇਦਾਰ ਨੇ, ਇਸ ਏਰੀਏ ਦੇ ਵਿੱਚ ਬੈਠੇ ਤਾਂ ਹੈਗੇ ਨੇ, ਉਹਨਾਂ ਦੀਆਂ ਜ਼ਮੀਨਾਂ ਡੁੱਬਣਗੀਆਂ, ਉਹਨਾਂ ਨੂੰ ਬਿਮਾਰੀਆਂ ਲੱਗਣਗੀਆਂ, ਫਿਰ ਵੀ ਤਾਂ ਅਸੀਂ ਉਹ ਖੜਨਾ ਉਹਨਾਂ ਦੇ ਨਾਲ।
ਦਰਦ ਆ ਕਿਤੇ ਨਾ ਕਿਤੇ ਆਪਣੇ ਅੰਦਰ।
ਦਰਦ ਹੈਗਾ ਸਾਡੇ ਅੰਦਰ, ਤਾਂ ਹੀ ਅਸੀਂ ਆ ਕੇ ਇੱਥੇ ਮਤਲਬ ਕਿ ਆਪਣਾ ਜ਼ੋਰ ਮਾਰ ਰਹੇ ਹਾਂ, ਤਾਂ ਹੀ ਅਸੀਂ।
ਨੌਜਵਾਨਾਂ ਦੇ ਅੰਦਰ, ਇਹਨਾਂ ਦੇ ਅੰਦਰ ਦਰਦ ਆ ਬਾਈ, ਹਨਾ? ਪਰ ਦਿੱਕਤ ਇਹ ਆ ਕਿ ਸਰਕਾਰ ਦੇ ਵਿੱਚ ਕੋਈ ਦਰਦ ਨਹੀਂ। ਹਜੇ ਆਫਤ ਆਉਣੀ ਆ। ਇਹ ਚਲੋ ਬੰਨ ਰੁਕ ਗਿਆ, ਪਾਣੀ ਨੇ ਥੱਲੇ ਚੱਲ ਜਾਣਾ, ਠੀਕ ਆ। ਜਿਹੜਾ ਉਹ ਮਾਝੇ ਵਾਲੇ ਪਾਸੇ ਬਿਮਾਰੀਆਂ ਹਜੇ ਵਧਣੀਆਂ ਨੇ ਬਾਈ, ਹਜੇ ਤਾਂ ਕੁਝ ਵੀ ਨਹੀਂ ਹੋਇਆ। ਲੰਗਰ ਆਪਣੇ, ਮੈਂ NRI ਵੀਰਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਇੱਕਦਮ ਫੰਡ ਨਾ ਦਿਓ। ਆਪਾਂ ਨੂੰ ਪਿੰਡ ਅਡਾਪਟ ਕਰਨੇ ਪੈਣੇ, ਗੋਦ ਲੈਣੇ ਪੈਣੇ ਪਿੰਡ। ਅੱਜ ਸਾਡੇ ਪੈਰਾਂ ਤੇ ਨਾ ਜਿਹੜੀ ਮਿੱਟੀ ਆ ਨਾ ਬਾਈ, ਉਹ ਜਿਹੜਾ ਗਾਰਾ ਆ, ਉਹ ਮੈਨੂੰ ਲੱਗਦਾ 1 2 4 5 ਦਿਨ ਹੀ ਹੋਏ ਉਧਰ ਬਾਈ, ਇੱਕ ਹਫ਼ਤੇ ਦੇ ਵਿੱਚ ਉਹ ਗਾਰਾ ਲੋਕਾਂ ਦੇ ਘਰਾਂ 'ਚ ਵੜ ਗਿਆ।
ਹਾਂਜੀ ਜੀ।
ਉਹ ਤੁਸੀਂ ਸੋਚ ਕੇ ਦੇਖੋ, 2-2 ਮਹੀਨੇ ਘਰਾਂ 'ਚ ਨੀਂਦ ਨਹੀਂ ਆਉਣੀ, ਇੰਨਾ ਜ਼ਿਆਦਾ ਮੁਸ਼ਕ ਆਉਣਾ ਉਹਦਾ।
ਪੰਜ ਲੋਕਾਂ ਨੇ ਕੋਈ ਕਿਸੇ ਧੀ ਦਾ ਵਿਆਹ ਕਰਨਾ ਦਾ ਸਾਰਾ ਸਮਾਨ ਖਰਾਬ ਹੋ ਗਿਆ, ਕਿਸੇ ਨੇ 20 20 ਮਤਲਬ ਕਿ ਲੱਖਾਂ, ਮਤਲਬ ਕਿ ਗੱਲ ਕਰੀਏ ਹਜ਼ਾਰਾਂ।
ਉਹਦਾ ਵਿਆਹ ਛੱਡੋ ਤੁਸੀਂ, ਆਪਾਂ ਕਹਿੰਦੇ ਨੇ ਫਸਲਾਂ ਮਰ ਗਈਆਂ, ਛੱਡ ਦੋ, ਸਾਰਾ ਕੁਝ ਛੱਡ ਦੋ, ਜਾਨ ਆ ਤਾਂ ਜਹਾਨ ਆ ਨਾ। ਇਹਨਾਂ ਨੇ ਸਾਡੀਆਂ ਜਾਨਾਂ ਵੀ ਮਾਰਤੀਆਂ ਯਾਰ। ਸਾਡਾ ਠੀਕ ਆ, ਜਿਹੜੇ ਬੇਜਵਾਨ ਸੀਗੇ, ਜਿਹੜੇ ਰੱਸੇ ਜਿਹੜੇ ਹਾਲੇ ਬੰਨੇ ਰਹਿ ਗਏ, ਉਹਨਾਂ ਦਾ ਕੋਈ ਜ਼ਿੰਮੇਵਾਰ ਤਾਂ ਹੋਊਗਾ। ਭਗਵੰਤ ਮਾਨ ਨੂੰ ਜੇਲ੍ਹ ਹੋਣੀ ਚਾਹੀਦੀ ਆ, ਇਰੀਗੇਸ਼ਨ ਆ ਕ੍ਰਿਸ਼ਨ ਕੁਮਾਰ ਨੂੰ ਜੇਲ੍ਹ ਹੋਣੀ ਚਾਹੀਦੀ ਆ। ਉਹਨਾਂ ਦਾ ਕੋਈ ਮੁਜਰਮ ਤਾਂ ਹੋਵੇ। ਅਸੀਂ ਉਰੇ ਇੱਕ ਬੰਦਾ ਮਾਰ ਦਿੰਨੇ ਆ, ਸਾਨੂੰ 302 ਦਾ ਪਰਚਾ ਦੇ ਕੇ ਅੰਦਰ ਕਰ ਦਿੰਨੇ, ਉਹਨਾਂ ਨੂੰ ਤਾਂ ਜੇਲ੍ਹ ਤਾਂ ਹੋਵੇ। ਕਿਸੇ ਨੂੰ ਕੋਈ ਜੇਲ੍ਹ ਨਹੀਂ। ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਲੋਕਾਂ ਨੂੰ ਹੀ ਕਿ ਯਾਰੋ ਇਹਨੂੰ ਭੁੱਲਿਓ ਨਾ, ਆਹ ਫ੍ਰੀ ਬਿਜਲੀ ਦਿੰਦੇ ਆ ਇਹਨਾਂ ਨੇ, 1500 ਰੁਪਏ ਵੀ ਦੇ ਦੇਣਾ ਔਰਤਾਂ ਨੂੰ, ਇਹਨਾਂ ਨੇ ਔਰਤਾਂ ਵਾਸਤੇ ਬੱਸਾਂ ਵੀ ਫ੍ਰੀ ਕਰੀਆਂ।
ਜੀ।
ਮੈਂ ਨਹੀਂ ਕਹਿੰਦਾ ਕਾਂਗਰਸ ਵਧੀਆ, ਮੈਂ ਨਹੀਂ ਕਹਿੰਦਾ ਅਕਾਲੀ ਦਲ ਵਧੀਆ, ਉਹ ਤੁਹਾਡੀ ਸੋਚ ਹੈ, ਜਿਹਨੂੰ ਵੋਟ ਪਾਉਣੀ ਪਾਇਓ, ਪਰ ਇਹ ਆਪਣਾ ਮਾਰੂਗਾ ਨਾ ਛਾਂ 'ਚ ਸਿੱਟੂਗਾ। ਜਦੋਂ ਬਗਾਨਾ ਮਾਰਦਾ ਨਾ ਧੁੱਪੇ ਸਿੱਟ ਦਿੰਦਾ। ਇਹ ਦਿੱਲੀ ਵਾਲੇ ਬਗਾਨੇ ਨੇ ਬਾਈ, ਠੀਕ ਹੈ ਨਾ? ਇਹ ਮੇਰੀ ਬੇਨਤੀ ਆ ਕਿ ਫ੍ਰੀ ਤੇ ਨਾ ਡੁੱਲੋ। ਆ ਤੁਹਾਡਾ ਨੌਜਵਾਨ ਜਿਹਨੇ ਪੜ੍ਹਨਾ ਸੀ, ਮੈਂ ਲਾਇਰ ਹਾਂ ਬਾਈ, BLLB ਦੀ ਡਿਗਰੀ ਕਰੀ ਹੈ ਬਾਈ, ਕੀ ਕਰਿਆ?
ਮੈਂ ਪਲੱਸ 2 ਕੀਤੀ ਹੋਈ ਹੈ ਜੀ।
ਪਲੱਸ 2। ਇਹ ਸਾਰੇ ਪੜ੍ਹੇ ਲਿਖੇ ਖੜੇ ਨੇ ਉਰੇ ਆ, ਇਹਨਾਂ ਦੇ ਪੁੱਤ ਆ ਕਿੰਨੀਆਂ ਚਿੱਟੀਆਂ ਦਾੜੀਆਂ ਵਾਲੇ ਪਿੱਛੇ ਖੜੇ ਨੇ, ਇਹਨਾਂ ਦੇ ਬੱਚੇ ਆ।
ਆ ਉਮਰਾਂ ਹੰਢਾਈਆਂ ਹੋਈਆਂ ਇਹਨਾਂ ਨੇ।
ਇਹਨਾਂ ਨੇ ਸਾਡੇ ਵਾਸਤੇ ਇਹ ਸੁਪਨਾ ਪੰਜਾਬ ਵਾਸਤੇ ਜਾਂ ਪੰਜਾਬ ਦਾ ਸੁਪਨਾ ਕੀ ਅੱਗੇ ਜਾ ਕੇ ਕੁਝ ਕਰੀਏ। ਸਾਡੇ ਤੋਂ ਤਾਂ ਬਹੁਤ ਚੰਗੇ ਨੇ ਬਾਈ ਜਿਹੜੇ ਬਾਹਰ ਚਲੇ ਗਏ, ਬਹੁਤ ਚੰਗੇ ਨੇ ਜਿਹੜੇ ਬਾਹਰ ਚਲੇ ਗਏ, ਚਾਹੇ ਟੋਇਲਟਾਂ ਸਾਫ਼ ਕਰ ਰਹੇ ਆ, ਪਰ ਮਰਦੇ ਤਾਂ ਨਹੀਂ ਯਾਰ।
ਬਾਈ ਜੇ ਗੱਲ ਕਰੀਏ ਆਰਥਿਕ ਲੈਵਲ ਤੇ ਪੰਜਾਬ ਨੀਚੇ ਜਾ ਸਕਦਾ ਹੁਣ?
ਬਾਈ ਸਿਰਫ NRI ਵੀਰਾਂ ਨੇ ਪੰਜਾਬ ਕਰਕੇ ਬਚਿਆ ਹੋਇਆ, ਸਿਰਫ NRI ਵੀਰਾਂ ਨੇ। ਇਹਨਾਂ ਦੇ ਹੀ ਬੱਚੇ ਨੇ ਜਿਹੜੇ NRI ਬਾਹਰ ਬੈਠੇ ਨੇ। ਇਹਨਾਂ ਨੂੰ ਪੁੱਛ ਲਓ, ਜੇ ਇਹਦੀ ਜੇਬ 'ਚ 100 ਰੁਪਇਆ ਹੋਊਗਾ ਨਾ, ਇਹਨੇ 90 ਰੁਪਏ ਉਰੇ ਦੇ ਕੇ ਜਾਣੇ ਆ, 10 ਰੁਪਏ ਲੈ ਕੇ ਜਾਊਗਾ ਕਿਰਾਇਆ। ਇਹ ਪੰਜਾਬ ਆ। ਮੈਂ ਤਾਂ ਇੰਨਾ ਕੱਲ ਮੈਂ ਬੈਠਾ ਰਾਤ ਨੂੰ ਸੋਚਦਾ ਸੀ, ਮੈਂ ਉਰੇ ਤੇ ਗਿਆ, ਮੈਂ ਕਿਹਾ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੋਣੇ ਆ, ਉਹਨਾਂ ਨੇ ਕਿਹੋ ਜਿਹਾ ਧਰਮ ਬਣਾਤਾ ਕਿ ਜਿਹੜਾ ਆਪਣੇ ਆਪ ਬਾਰੇ ਸੋਚਦਾ ਹੀ ਨਹੀਂ ਬਾਈ। ਸਾਡੇ ਸਿਰਾਂ ਤੇ ਚਾਹੇ ਪੱਗਾਂ ਹੀ ਨਹੀਂ ਆ, ਪਰ ਸਾਨੂੰ ਆਪਣਾ ਫਿਕਰ ਹੀ ਨਹੀਂ ਕੋਈ ਕਿਸੇ ਨੂੰ ਫਿਕਰ ਕਿ ਇਹਨਾਂ ਦੇ ਚਿਹਰਿਆਂ ਤੇ ਕੋਈ ਦੁੱਖ ਦਾ ਦੁੱਖ ਅੰਦਰੋਂ ਆ, ਪਰ ਚੜ੍ਹਦੀ ਕਲਾ ਆ। ਇਹਨਾਂ ਦੀ ਅੱਖਾਂ 'ਚ ਗੁੱਸਾ ਆ ਕਿ ਯਾਰ ਇਹਨੂੰ ਬਚਾਉਣਾ ਆ।
ਜਦੋਂ ਬਾਈ ਨੌਜਵਾਨਾਂ ਨਾਲ ਗੱਲ ਕਰਦੇ, ਤੁਸੀਂ ਵੀ ਨੌਜਵਾਨ ਹੋ, ਨੌਜਵਾਨਾਂ ਨਾਲ ਜਦੋਂ ਗੱਲ ਕਰਦੇ ਨੌਜਵਾਨ ਪਤਾ ਕੀ ਕਹਿੰਦੇ ਨੇ? ਬਈ 3 ਦਿਨ ਹੋ ਗਏ ਬਾਈ ਸੁੱਤੇ ਨਹੀਂ, 4 ਦਿਨ ਹੋ ਗਏ ਸੁੱਤੇ ਨਹੀਂ। ਮੈਂ ਕਹਿੰਦਾ ਘਰ ਛੱਡੀ ਬੈਠੇ ਨੇ ਬਾਈ ਆਪਣੇ ਆਪਣੇ
ਚੱਕਰ ਇਹ, ਇੱਕ ਮਿੰਟ, ਸੁੱਤੇ ਨਹੀਂ ਠੀਕ ਆ, ਕਿਹਦੇ ਕਾਰਨ ਨਹੀਂ ਸੁੱਤੇ?
ਵੀ
ਪੰਜਾਬ ਸਰਕਾਰ ਕਰਕੇ ਨਹੀਂ ਸੁੱਤੇ ਨਾ ਬਾਈ। ਇਹਦਾ ਦੋਸ਼ੀ ਕੋਈ ਤਾਂ ਹੋਊਗਾ ਨਾ ਯਾਰ। ਅਸੀਂ ਹਰ ਵਾਰੀ ਮਰਦੇ ਆ। 47 ਦੇ ਵਿੱਚ ਸਿੱਧੀ ਲਾਈਨ ਪਾ ਕੇ ਵੰਡਤਾ, ਸਿੱਧੀ ਲਾਈਨ ਮਾਰੀ, ਕੋਈ ਕਿਸੇ ਨੇ ਕੁਝ ਨਹੀਂ ਸੋਚਿਆ। 47 ਹੋਈ, 84 ਹੋਈ, 2014 15 13 ਦੇ ਵਿੱਚ ਬਹਿਬਲ ਕਲਾਂ ਗੋਲੀकांਡ ਹੋਇਆ। ਅੱਜ ਆਹ ਤੁਹਾਡੇ ਸਾਹਮਣੇ ਆ ਬਾਈ।
ਮਾੜਾ ਸਾਈਡ ਤੇ ਨੂੰ ਹੋ ਜੀ, ਟਰਾਲੀ ਲਵਾਉਣੀ ਹੈ।
ਇਸ ਲਈ
ਸੁਖਬੀਰ ਬਾਦਲ ਨੂੰ ਨਹੀਂ ਆਏ 2 ਲੱਖ ਰੁਪਏ ਦੇ ਕੇ ਗਏ ਤੇ 1000 ਰੁਪਏ ਲੀਟਰ, 1000 ਲੀਟਰ ਤੇਲ ਲੈ ਕੇ ਗਏ। 2 ਮਿੰਟ।
ਬਾਈ ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ। ਜੇ ਦੇ ਕੇ ਗਿਆ ਨਾ ਲੋਕਾਂ ਦਾ ਪੈਸਾ, ਲੋਕਾਂ 'ਚ ਦੇ ਗਿਆ ਲੋਕਾਂ ਦਾ ਪੈਸਾ ਯਾਰ, ਉਹ ਲੈ ਲਓ। 20 ਰੁਪਏ ਵੀ ਜੇਬ ਚੋਂ ਦਿੰਦਾ ਨਾ। ਆ ਭਗਵੰਤ ਮਾਨ ਆ ਕਹਿੰਦਾ ਹੁੰਦਾ ਸੀਗਾ ਘਟੀਆ ਘਟੀਆ ਇਨਸਾਨ, ਇਹ ਕਹਿੰਦਾ ਹੁੰਦਾ ਸੀ ਘਟੀਆ ਇਨਸਾਨ, ਅਸੀਂ ਜਿਹੜਾ ਪੈਸੇ ਆਵੇ ਲੈ ਲਿਓ, ਦੇ ਪੈਸੇ। ਹੁਣ ਅੱਗੇ ਜਿਹੜੀਆਂ ਬਿਮਾਰੀਆਂ ਆਉਣੀਆਂ ਉਹਦੇ ਪੈਸੇ, ਇੰਜੈਕਸ਼ਨ ਦੇ ਪੈਸੇ। ਬਾਈ 7 ਪਰਚੇ ਕਰਾਏ ਹੋਏ ਨੇ ਮੇਰੇ ਤੇ, ਮੈਂ ਵਿਦਿਆਰਥੀਆਂ ਦਾ ਪ੍ਰਧਾਨ ਹਾਂ। 7 ਪਰਚੇ ਕਿਉਂ? ਕਿਉਂਕਿ ਇਹਦਾ ਝਾੜੂ ਖਿਲਾ ਰਿਹਾ ਸੀ ਯੂਨੀਵਰਸਿਟੀ 'ਚ, ਮਾਵਾਂ ਦੇ ਖੜਿਆਂ ਦੇ ਪੁੱਤ ਮਾਰਤੇ 6.5 6-6 ਫੁੱਟ ਦੇ। ਇਹਨਾਂ ਦਾ ਹੀ ਇੱਕ MLA Pathan ਮਾਜਰੇ ਨੇ ਕੱਲ ਸਟੇਟਮੈਂਟ, ਮੰਨ ਲਓ ਬੰਦਾ ਕਿਹੋ ਜਿਹਾ ਮਰਜ਼ੀ ਆ, ਪਰ ਉਹਨੇ ਜਿਗਰਾ ਤਾਂ ਕਰਿਆ ਨਾ।
ਬਾਗੀ।
95ਆਂ ਚੋਂ ਕੋਈ ਭੇਡਿਆਂ ਚੋਂ ਇੱਕ ਬੰਦਾ ਤਾਂ ਬੋਲਿਆ ਨਾ, ਉਹ ਤੇ ਗੋਲੀ ਚਲਵਾਤੀ। ਉਹ ਯਾਰੋ ਪੰਜਾਬ ਦੇ ਵੀਰੋ, ਸਰਕਾਰ ਮਗਰ ਨਾ ਜਾਓ, ਪਾਰਟੀਆਂ ਮਗਰ ਨਾ ਜਾਓ, ਬੰਦੇ ਚੁਣੋ, ਬੰਦੇ ਚੁਣੋ ਜਿਹੜੇ ਆਪਾਂ ਨੂੰ ਇਸ ਇੱਥੇ ਖੜਨ। ਸਰਕਾਰ ਪਾਰਟੀਆਂ ਨਾ ਚੁਣੋ, ਬੰਦੇ ਚੁਣੋ। ਜੇ ਤੁਹਾਡਾ ਇੱਕ MLA ਇੱਥੇ ਆ ਕੇ ਖੜ ਜਾਵੇ ਨਾ, DC ਇੱਥੇ ਆ ਕੇ ਖੜੂਗਾ, ਡੀਸੀ ਆਊਗਾ, ਐਸਡੀਐਮ ਆਊਗਾ। ਹੁਣ ਬਾਈ ਲਾਸਟ ਮੈਂ ਗੱਲ ਕਰਨੀ ਚਾਹੁੰਦਾ, ਉਹ ਪਿੱਛੇ ਟਰਾਲੀ ਖੜੀ ਹੈ, ਸੌਰੀ ਬਾਈ, ਮੈਂ ਲਾਸਟ ਗੱਲ, ਮੈਂ ਹੁਣ ਇੱਥੇ ਐਸਡੀਐਮ ਸਾਹਿਬ ਖੜੇ ਸੀਗੇ, ਉੱਥੇ ਖੜੇ ਸੀਗੇ ਐਸਡੀਐਮ ਸਾਹਿਬ। ਜੇ ਮੈਂ ਐਸਡੀਐਮ ਨੂੰ ਕਹਾਂ ਕਿ ਐਸਡੀਐਮ ਉਰੇ ਆ ਕੇ ਉਧਰ 100 ਬੰਦਿਆਂ ਦੀ ਫੌਜ ਚਾਹੀਦੀ ਹੈ, ਆਪਣੇ ਰੈਪਿਡ ਐਕਸ਼ਨ ਫੋਰਸ ਸਾਨੂੰ ਡਾਂਗਾ ਮਾਰਨ ਵਾਸਤੇ ਭੇਜਦੇ ਆ ਨਾ, ਜਦੋਂ ਅਸੀਂ ਧਰਨਾ ਲਾਉਨੇ ਸਾਨੂੰ ਰੈਪਿਡ ਐਕਸ਼ਨ ਫੋਰਸ ਭੇਜਦੇ ਆ, ਡੰਡੇ ਲੈ ਕੇ ਪਹੁੰਚਦੀ ਹੈ ਨਾ।
ਸਭ ਤੋਂ ਪਹਿਲਾਂ ਉਹੀ ਪਹੁੰਚਦੀ ਹੈ,
ਅੱਜ ਮੈਂ ਕਿਸੇ ਐਸਐਚਓ ਨੂੰ ਕਹਿ ਦੇਵਾਂ ਕਿ ਇੱਥੇ ਨਹੀਂ ਉੱਥੇ ਖੜ, ਮੇਰੀ ਗੱਲ ਮੰਨੂਗਾ? ਮੰਨੋ ਤੁਸੀਂ ਦੱਸੋ ਬਾਈ, ਆਪ ਮੇਰੀ ਗੱਲ ਮੰਨੂਗਾ? ਨਹੀਂ ਮੰਨੂਗਾ। ਮੈਂ ਕੌਣ ਆ ਬਾਈ? ਮੇਰੀ ਯੂਨੀਵਰਸਿਟੀ ਚੱਲਦੀ ਹੋਣੀ ਆ, ਆਪੋਜੀਸ਼ਨ ਆ, ਕੋਈ ਚੱਕਰ ਨਹੀਂ, ਮੇਰੀ ਗੱਲ ਤਾਂ ਨਹੀਂ ਮੰਨੂਗਾ, ਐਸਡੀਐਮ ਦੀ ਗੱਲ ਮੰਨੂਗਾ ਨਾ। ਐਸਡੀਐਮ ਨੂੰ ਉਰੇ ਆ ਕੇ ਕਿਉਂ ਕੱਪੜੇ ਗੰਦੇ ਕਰਨੇ ਪੈ ਰਹੇ? ਸਾਨੂੰ ਕੱਪੜੇ ਗੰਦੇ ਕਰਨੇ ਪੈ ਰਹੇ, ਅਸੀਂ ਮੰਨ ਗਏ ਕਿਉਂਕਿ ਸਾਡੇ ਕੋਲ ਪਾਵਰ ਹੈ ਨਹੀਂ। ਉਹ ਯਾਰੋ, ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਸਿਰਫ ਤਾਂ ਵਿਰੋਧ ਕਰੋ ਕਿਉਂਕਿ ਇਹਨਾਂ ਕੋਲ ਪਾਵਰ ਆ। ਸੁਖਬੀਰ ਬਾਦਲ ਆਇਆ, ਇਹਦੇ ਕੋਲ ਵੀ ਕੋਈ ਪਾਵਰ ਨਹੀਂ ਹੈਗੀ। ਚੰਨੀ ਆਉਂਦਾ, ਉਹਦੇ ਕੋਲ ਵੀ ਕੋਈ ਪਾਵਰ ਹੈ ਨਹੀਂਗੀ।
ਮੌਜੂਦਾ ਸਰਕਾਰ ਤਾਂ ਆਮ ਆਦਮੀ ਪਾਰਟੀ।
ਮੌਜੂਦਾ ਸਰਕਾਰ ਦਾ ਜਦੋਂ MLA ਆਉਂਦਾ ਨਾ, ਉਹ ਜਦੋਂ ਇਦਾਂ ਕੱਪੜੇ ਲਬੇੜੇ ਨਾ, ਉਹ ਡਰਾਮਾ ਕਰ ਰਿਹਾ। ਉਹਨੂੰ ਫੋਨ ਕਰ, ਇਹਨੂੰ ਐਸਐਸਪੀ ਨੂੰ, ਡੀਸੀ ਨੂੰ ਫੋਨ ਕਰ, ਐਸਡੀਐਮ ਨੂੰ ਫੋਨ ਕਰ ਕਿ ਬੋਰੀਆਂ ਚਾਹੀਦੀਆਂ ਨੇ। ਉਹ ਆ ਕੇ ਇੱਥੇ ਕਿਉਂ ਕੱਪੜੇ ਲਬੇੜਨ? ਸਾਡੇ ਦਾ ਕੱਪੜੇ ਹੁਣ ਤੁਹਾਡੇ ਕਹੇ ਤੇ ਐਸਡੀਐਮ ਮੰਨੂਗਾ? ਇਹਨਾਂ ਤਾਂ ਚੁਣ ਕੇ ਲੋਕਾਂ। ਬਾਈ ਮੈਂ ਫੇਰ ਇੱਕ ਗੱਲ ਕਰਨੀ ਚਾਹੁੰਦਾ, ਮੈਂ ਨਾ ਪਰਸੋਂ ਮੇਰਾ ਦਿਲ, ਮੈਂ ਥੋੜ੍ਹਾ ਜਿਹਾ ਆਈਡੀਓਲੋਜੀ ਦੇ ਨਾਲ ਚੱਲਣ ਵਾਲਾ, ਜਿਹੜਾ ਅਸੀਂ ਯੂਨੀਵਰਸਿਟੀ ਵਾਲੇ ਥੋੜ੍ਹਾ ਜਿਹਾ ਨਾ ਵਿਚਾਰਧਾਰਾ ਦੇ ਨਾਲ ਚੱਲਣ ਵਾਲੇ ਹੁੰਦੇ ਆ। ਅਸੀਂ ਸੋਚਿਆ ਕਿ ਯਾਰ ਪਰਸੋਂ ਇੱਥੇ ਆ ਕੇ ਨਾ ਬਹੁਤ ਕੰਮ ਖਰਾਬ ਸੀਗਾ। ਇਹ ਤਾਂ ਹੁਣ ਚਲੋ ਮਹਾਰਾਜ ਸੋਸ਼ਲ ਮੀਡੀਆ ਦੀ ਬਹੁਤ ਦੇਣ ਆ ਬਾਈ, ਇਹ ਧੰਨਵਾਦ ਆ ਯੂਥ ਦਾ ਵੀ, ਰੀਲਾਂ ਦਾ ਵੀ, ਪਾਈ ਚੱਲੋ ਬਾਈ, ਇੱਥੇ ਆ ਕੇ ਰੀਲਾਂ ਬਣਾਓ, ਇੱਥੇ ਆ ਕੇ ਰੀਲਾਂ ਬਣਾਓ, ਵੀਡੀਓ ਪਾਓ ਪਾਓ।
ਵੀ ਤਾਂ ਹੀ ਸੰਗਤ ਪਹੁੰਚੀ ਇੱਥੇ।
ਪਰ ਮੈਂ ਨਾ ਕੱਲ ਸੋਚਿਆ ਕਿ ਨਾ ਸਾਡੇ ਲੋਕਾਂ ਨੂੰ ਨਾ ਪੰਜਾਬ ਦੇ ਵਿੱਚ ਲੀਡਰ ਹੀ ਨਹੀਂ ਮਿਲਿਆ ਮਹਾਰਾਜਾ ਰਣਜੀਤ ਸਿੰਘ ਬਾਅਦ। ਕੋਈ ਲੀਡਰ ਨਹੀਂ ਮਿਲਿਆ ਬਾਈ, ਕਿਸੇ ਪਾਰਟੀ ਦਾ ਨਹੀਂ ਮਿਲਿਆ, ਕੋਈ ਇਹੋ ਜਿਹਾ ਲੀਡਰ ਨਹੀਂ ਮਿਲਿਆ ਯਾਰ ਜਿਹੜੀ ਸਾਡੀ ਗੱਲ ਸੁਣੂਗਾ। ਇਹ ਲੋਕਾਂ ਦੀ ਗਲਤੀ ਨਹੀਂ ਹੈ ਸਾਨੂੰ ਯਾਰ ਬਾਈ, ਮੈਂ ਤੁਹਾਡੇ ਆ ਮੇਰੀ ਵੀ ਗੱਲ ਸੁਣੀ ਜਾਂਦੇ ਆ, ਸਾਰੇ ਸਿਰ ਹਿਲਾਈ ਜਾਂਦੇ ਆ। ਪਰ ਜੇ ਮੈਂ ਕਹਾਂ ਤੁਹਾਨੂੰ ਮੈਂ ਦਾਰੂ ਨਹੀਂ ਪੀਂਦਾ, ਮੈਂ ਅੱਜ ਤੱਕ ਅੰਡਾ ਮੀਟ ਸ਼ਰਾਬ ਹੱਥ ਨਹੀਂ ਲਾਇਆ, ਮੈਂ ਉੱਧਰ ਜਾ ਕੇ ਹੱਥ ਦਾ ਗਲਾਸ ਫੜ ਕੇ ਮੈਂ ਬਹਿ ਜਾਵਾਂ, ਇਹਨਾਂ ਸਾਰਿਆਂ ਨੇ ਮੈਨੂੰ ਗਾਲਾਂ ਕੱਢਣੀਆਂ ਨੇ, ਕੱਢਣੀਆਂ ਨੇ ਨਾ। ਇਹ ਲੋਕੀ, ਇਹ ਲੀਡਰ ਭਰੋਸਾ ਤੋੜਦੇ ਨੇ ਬਾਈ। ਆਪਾਂ ਨੂੰ ਕੋਈ ਭਰੋਸੇ ਵਾਲਾ ਬੰਦਾ ਇੱਕ ਇਹੋ ਜਿਹਾ ਲਾ ਲਓ, ਸਿਰਫ ਇੱਕ, 92 95 ਨਹੀਂ ਚਾਹੀਦੇ, ਇੱਕ ਇਹੋ ਜਿਹਾ ਲੀਡਰ ਚਾਹੀਦਾ ਜਿਹੜਾ ਪੰਜਾਬ ਨੂੰ ਕੱਢ ਕੇ ਲੈ ਜਾਵੇ। ਉਹ ਮਿਲਿਆ ਨਹੀਂ ਬਾਈ, ਉਹ ਹਾਲੇ ਭਾਲ ਜ਼ਰੂਰੀ ਹੈ।
ਠੀਕ ਹੈ ਜੀ, ਧੰਨਵਾਦ।
ਤੇ ਲੋਕਾਂ ਦੀ ਕੋਈ ਗਲਤੀ ਨਹੀਂ ਹੈ ਬਾਈ, ਲੋਕਾਂ ਦੀ ਕੋਈ ਗਲਤੀ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਬੋਲੇ ਸੋ ਨਿਹਾਲ।